ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜੇ ਆਪਾਂ ਅੱਜ ਵਾਲੇ ਸੂਟ ਤੁਹਾਡੇ ਲਈ ਲੈ ਕੇ ਆਏ, ਸਾਰੇ ਆਪਾਂ ਬਾਂਧਨੀ ਪ੍ਰਿੰਟ ਦੇ ਵਿੱਚ ਲੈ ਕੇ ਆਏਗੇ ਸੂਟ। ਬਾਂਧਨੀ ਵਾਲੇ ਡਿਜ਼ਾਈਨ ਨੇ ਆਪਣੇ ਸਾਰੇ ਸੂਟਾਂ ਦੇ, ਤੇ ਉਹਨਾਂ ਤੇ ਆਪਾਂ ਕਿਸੇ ਤੇ ਹੈਂਡ ਵਰਕ ਕਰਵਾਇਆ, ਕਿਸੇ ਤੇ ਆਪਣੇ ਮਸ਼ੀਨ ਦੇ ਨਾਲ ਤਿਆਰ ਕਰਵਾਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਸੋਬਰ ਆਪਣੇ ਵਧੀਆ ਪਾਰਟੀ ਵੇਅਰ ਸੂਟ ਤਿਆਰ ਹੋਏ ਨੇ, ਹੈਵੀ ਹੈਂਡ ਵਰਕ ਦੇ ਵਿੱਚ ਤਿਆਰ ਹੋਏ ਨੇ, ਮਸ਼ੀਨ 'ਚ ਵੀ ਤਿਆਰ ਹੋਇਆ ਹੈਗਾ। ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਹਾਂਜੀ, ਸਾਨੂੰ YouTube ਤੋਂ ਇਲਾਵਾ ਤੁਸੀਂ insta ਤੇ ਫੋਲੋ ਕਰੋ, Sandhu Boutique Kotduna ਨਾਮ ਸਾਡੀ insta I D ਆ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਵੀ ਤੁਸੀਂ ਸਾਡੇ ਸਾਰੇ ਸੂਟਾਂ ਦੇ ਡਿਜ਼ਾਈਨ ਦੇਖ ਸਕਦੇ ਹੋ। ਡਿਜ਼ਾਈਨ ਦੇਖ ਕੇ ਆਪਣਾ ਜਿਵੇਂ ਤੁਸੀਂ ਚਾਹੋ ਆਪਣਾ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ। ਹਾਂਜੀ, ਦੇਖੋ ਜਿਹੜਾ ਆਪਣਾ ਪਹਿਲਾ ਸੂਟ ਅੱਜ ਦਾ, ਇਹ ਆਪਣਾ ਬਾਂਧਨੀ ਪ੍ਰਿੰਟ ਦੇ ਵਿੱਚ ਕਰੇਪ ਫੈਬਰਿਕ ਚ ਹੈਗਾ। ਇਹ ਆਪਣਾ ਪਿਓਰ ਕਰੇਪ ਫੈਬਰਿਕ ਦੇ ਵਿੱਚ ਹੈਗਾ ਆਪਣਾ ਬਾਂਧਨੀ ਵਾਲਾ ਪ੍ਰਿੰਟ। ਯੈਲੋ ਮਸਟਰਡ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈਗਾ, ਨਾ ਜ਼ਿਆਦਾ ਗੂੜਾ ਗਾ ਨਾ ਹੀ ਜ਼ਿਆਦਾ ਫਿੱਕਾ ਗਾ, ਬਹੁਤ ਸੋਹਣਾ ਕਲਰ ਹੈਗਾ ਦੇਖੋ ਐਦਾਂ। ਤੇ ਆਪਣਾ ਇਹ ਜਿਹੜਾ ਫੈਬਰਿਕ ਹੈ ਕਰੇਪ ਦੀ ਹੈਗੀ, ਆਪਾਂ ਮਸ਼ੀਨ ਵਰਕ ਨਾਲ ਤਿਆਰ ਕਰਵਾਇਆ। ਦੇਖੋ ਐਵੇਂ ਸਾਰਾ ਡਿਜ਼ਾਈਨ ਹੈ, ਇਹ ਵਾਲਾ ਸਾਰਾ ਡਿਜ਼ਾਈਨ ਤਿਆਰ ਹੋਇਆ ਹੈਗਾ। ਇੱਕ ਆਪਾਂ ਗੋਲਡਨ ਕਲਰ ਦੀ ਜਿਹੜਾ ਜਰੀ ਹੈਗੀ ਆਪਾਂ ਉਹ ਯੂਜ਼ ਕੀਤੀ ਹੈਗੀ ਮੈਟ ਗੋਲਡਨ ਕਲਰ ਦੀ, ਇੱਕ ਇਹਦੇ ਵਿੱਚ ਸਿਰਫ ਮਜੈਂਟਾ ਕਲਰ ਜਿਹੜਾ ਉਹ ਯੂਜ਼ ਕੀਤਾ ਹੈਗਾ। ਐਦਾਂ ਦੇਖੋ ਘੇਰੇ ਚਾਕ ਦੇ ਉੱਪਰ ਐਦਾਂ ਵੇਲ ਬਣੀ ਹੋਈ ਆ। ਫਿਰ ਇਹ ਵਾਲਾ ਇੱਥੇ ਕੱਟ ਕੱਟ ਵੀ ਪਵਾ ਸਕਦੇ ਤੁਸੀਂ, ਆਪਣਾ ਐਦਾਂ ਵੀ ਰੱਖ ਸਕਦੇ ਹੋ। ਨੈਕ ਦਾ ਵਰਕ ਵੀ ਹੈਗਾ, ਬਹੁਤ ਸੋਹਣਾ ਫੁੱਲ ਹੈਵੀ ਡਿਜ਼ਾਈਨ ਹੈਗਾ। ਤੇ ਇਹ ਵਾਲਾ ਦੇਖੋ ਬਾਂਹ ਦੇ ਉੱਪਰ ਆਊਗਾ ਆਪਣਾ, ਵਧੀਆ ਡਿਜ਼ਾਈਨ ਐਦਾਂ ਹੀ ਬਾਂਹ ਦੇ ਉੱਪਰ ਆਊਗਾ। ਵੇਲ ਬਣੀ ਹੋਈ ਹੈ ਤੇ ਉੱਪਰ ਨੂੰ ਇੱਕ ਫਲਾਵਰ ਬਣਿਆ ਹੋਇਆ। ਉਦਾਂ ਹੀ ਸੇਮ ਦੇਖੋ ਇਹਦੀ ਬਾਟਮ ਦੇ ਉੱਪਰ ਹੈਗਾ, ਜਿਵੇਂ ਬਾਂਹ ਦੇ ਉੱਪਰ ਵਰਕ ਹੈਗਾ ਸੇਮ ਉਦਾਂ ਹੀ ਆਪਾਂ ਨੂੰ ਬਾਟਮ ਦੇ ਉੱਪਰ ਮਿਲੇਗਾ। ਬਹੁਤ ਸੋਹਣਾ ਡਿਜ਼ਾਈਨ ਹੈ ਦੇਖੋ ਇਹਦਾ ਆਪਣਾ ਬਾਟਮ ਤੇ ਬਣਿਆ ਹੋਇਆ। ਬਾਂਹ ਵਾਲਾ ਸੇਮ ਡਿਜ਼ਾਈਨ ਹੀ ਆਪਣਾ ਬਾਟਮ ਤੇ ਹੈਗਾ। ਨਾਲ ਇਹਦੇ ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਰੱਖਿਆ ਹੈਗਾ। ਲੜਾਂ ਤੋਂ ਇਹ ਆਪਾਂ ਨੇ ਮਜੈਂਟਾ ਕਰਵਾਇਆ ਹੈਗਾ, ਬਾਕੀ ਸਾਰਾ ਕਲਰ ਜਿਹੜਾ ਆਪਣਾ ਸੂਟ ਨਾਲ ਦਾ ਹੈਗਾ। ਦੇਖੋ ਲੜਾਂ ਤੋਂ ਆਪਾਂ ਨੇ ਮਜੈਂਟਾ ਕਰਾਇਆ, ਜਿਹੋ ਜਿਹਾ ਮੈਟ ਗੋਲਡਨ ਦੀ ਜਰੀ ਯੂਜ਼ ਕੀਤੀ ਹੈ ਉਦਾਂ ਦੀ ਆਪਾਂ ਨੇ ਇਹਨੂੰ ਗੋਟਾ ਲਗਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਭਾਵੇਂ ਕਰੇਪ ਫੈਬਰਿਕ 'ਚ ਕਰਾਓ, ਭਾਵੇਂ ਔਰਗੈਂਜਾ 'ਚ ਕਰਾਓ, ਸਾਰਾ 'ਚ ਤੁਹਾਨੂੰ ਜਿਹੜੇ ਕਲਰ ਨੇ ਅਲੱਗ-ਅਲੱਗ ਮਿਲਣਗੇ। ਆਪਾਂ ਔਰਗੈਂਜਾ ਵਾਲੇ ਵੀ ਤੁਹਾਨੂੰ ਸੂਟ ਦਿਖਾਉਣੇ ਹੈਗੇ। ਇਹ ਆਪਣਾ ਕਰੇਪ ਫੈਬਰਿਕ 'ਚ ਸੀ। ਕਰੇਪ ਦੇ ਵਿੱਚ ਵੀ ਤੁਸੀਂ ਜਿਵੇਂ ਚਾਹੋ ਆਪਣਾ ਕਲਰ ਲੈ ਸਕਦੇ ਹੋਗੇ। ਕਾਫੀ ਸਾਰੇ ਕਲਰ ਆਪਣੇ ਕੋਲ ਕਰੇਪ ਦੇ ਵਿੱਚ ਨੇ। ਇਹ ਤੋਂ ਪਹਿਲਾਂ ਵੀ ਕਾਫੀ ਸਾਰੇ ਆਪਣੇ ਤਿਆਰ ਹੋਏ ਨੇ ਸੂਟ ਏਦਾਂ ਬਾਂਧਨੀ ਪ੍ਰਿੰਟ ਦੇ ਵਿੱਚ, ਤੁਸੀਂ ਉਹ ਵਾਲੇ ਡਿਜ਼ਾਈਨ ਵੀ ਆਪਣੇ ਦੇਖ ਸਕਦੇ ਹੋ। ਹਾਂਜੀ, ਇਹ ਆਪਣਾ ਮਸ਼ੀਨ ਵਰਕ ਦਾ ਸੂਟ ਸੀਗਾ ਮਸਟਰਡ ਕਲਰ 'ਚ।
ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਾਂ ਨੇ ਤਿਆਰ ਕਰਵਾਇਆ ਹੈਗਾ ਪਿਓਰ ਔਰਗੈਂਜ਼ਾ 'ਚ। ਪਿਓਰ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ, ਜਿਹੜੀ ਮਤਲਬ ਸੌਫਟ ਵਾਲੀ ਔਰਗੈਂਜ਼ਾ ਗੀ, ਉਹ ਮਿਲਦੀ ਆ ਆਪਾਂ ਨੂੰ ਬਾਂਧਨੀ 'ਚ। ਇਹ ਦੇਖੋ, ਬਿਲਕੁਲ ਵੀ ਖੜਮਾ ਕੱਪੜਾ ਨਹੀਂ, ਤੁਹਾਨੂੰ ਵੀਡੀਓ ਵਿੱਚ ਦੇਖਣ ਤੇ ਹੀ ਪਤਾ ਚੱਲਦਾ ਹੋਊਗਾ ਵੀ ਕੀ ਇਹ ਔਰਗੈਂਜ਼ਾ ਗਾ ਜਾਂ ਕੋਈ ਹੋਰ ਫੈਬਰਿਕ ਆ। ਨਹੀਂ, ਔਰਗੈਂਜ਼ਾ ਨੂੰ ਆਪਾਂ ਜ਼ਿਆਦਾਤਰ ਫਲਫੀ ਮੰਨਦੇ ਹੁੰਦੇ ਆ ਵੀ ਜ਼ਿਆਦਾ ਫਲਫੀ ਹੁੰਦਾ, ਫੁੱਲਵਾਂ ਹੁੰਦਾ ਕੱਪੜਾ। ਇਹ ਬਿਲਕੁਲ ਸੌਫਟ ਫੈਬਰਿਕ ਆ, ਕਾਫੀ ਜ਼ਿਆਦਾ ਗ੍ਰੇਸ ਇਹਦੀ ਔਰਗੈਂਜ਼ਾ ਦੇ ਉੱਪਰ ਆਉਂਦੀ ਹੈ। ਸਭ ਤੋਂ ਵੱਧ ਸਾਡੇ ਜਿਹੜੇ ਸੂਟ ਬਾਂਧਨੀ ਪ੍ਰਿੰਟ ਵਾਲੇ ਬਣੇ ਨੇਗੇ, ਔਰਗੈਂਜ਼ਾ ਦੇ ਉੱਪਰ ਹੀ ਬਣੇ ਨੇਗੇ ਸਾਰੇ, ਭਾਵੇਂ ਉਹ ਮਸ਼ੀਨ ਵਰਕ 'ਚ ਹੋਣ, ਭਾਵੇਂ ਹੈਂਡ 'ਚ ਹੋਣ। ਸਭ ਤੋਂ ਜ਼ਿਆਦਾ ਸਾਡੇ ਆਪਣੇ ਇਹ ਤੇ ਬਣੇ ਨੇਗੇ ਔਰਗੈਂਜ਼ਾ ਤੇ। ਇਹ ਆਪਾਂ ਮਸ਼ੀਨ ਉਹਦੇ ਨਾਲ, ਸੌਰੀ, ਹੈਂਡ ਵਰਕ ਦੇ ਨਾਲ ਸਾਰਾ ਆਪਣਾ ਸੂਟ ਤਿਆਰ ਹੈਗਾ। ਸਾਰਾ ਟੋਟਲ ਹੈਂਡ ਦੇ ਵਿੱਚ ਬਣਿਆ ਹੋਇਆ, ਮਿਰਰ ਵਰਕ ਵਾਲਾ ਹੈਗਾ ਆਪਣਾ ਸਾਰਾ ਸੂਟ। ਦੇਖੋ, ਸ਼ੀਸ਼ੇ ਦਾ ਵਰਕ ਹੋਇਆ ਹੈਗਾ ਸਾਰਾ ਆਪਣਾ, ਸਾਰਾ ਹੈਂਡ ਵਰਕ ਦੇ ਵਿੱਚ ਤਿਆਰ ਹੈ। ਨੀਚੇ ਦੇਖੋ, ਇਦਾਂ ਸ਼ੀਸ਼ੇ ਵਾਲੀ ਸਾਰੀ ਵੇਲ ਬਣੀ ਹੋਈ ਆ, ਮੋਤੀ ਦੀ ਆਊਟਲਾਈਨਿੰਗ ਕੀਤੀ ਆ ਆਪਾਂ ਸਾਰੇ। ਦੇਖੋ ਪਰਲ ਦੀ ਇਹ ਜਿਹੜੀ ਆਪਣੀ ਇੱਕ ਵੇਲ ਹੈਗੀ, ਇਹ ਸਾਰੀ ਸ਼ੀਸ਼ੇ ਨਾਲ ਹੀ ਬਣੀ ਹੋਈ ਹੈ, ਫੁੱਲ ਜਿਹੇ ਬਣੇ ਹੋਏ ਨੇ ਸਾਰੀ ਸ਼ਰਟ ਦੇ ਵਿੱਚ ਏਦਾਂ ਸਾਰੇ ਸ਼ੀਸ਼ੇ ਵਾਲੇ ਫੁੱਲ ਆਉਣਗੇ। ਗਲਾ ਆਊਗਾ ਦੇਖੋ ਏਦਾਂ, ਬਹੁਤ ਜ਼ਿਆਦਾ ਸੋਹਣੀ ਨੈਕ ਲਾਈਨ ਬਣੀ ਹੋਈ ਹੈ, ਦੇਖੋ ਕਾਫੀ ਸੋਹਣੀ ਬਣੀ ਹੋਈ ਹੈ, ਦੇਖੋ ਏਦਾਂ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਏਦਾਂ। ਤੇ ਇਹ ਵਾਲਾ ਆਪਣਾ ਬਾਂਹ ਦੇ ਉੱਪਰ ਆਊਗਾ ਡਿਜ਼ਾਈਨ, ਸੇਮ ਏਦਾਂ ਹੀ ਵੇਲ ਜੀ ਤੇ ਸਾਰੇ ਸ਼ੀਸ਼ੇ ਜਿਹੇ ਬਾਂਹ ਦੇ ਉੱਪਰ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ ਸੂਟ ਤਿਆਰ ਨੇ ਆਪਣੇ ਬਾਂਧਨੀ ਪ੍ਰਿੰਟ ਦੇ ਵਿੱਚ। ਤੁਸੀਂ ਜਿਵੇਂ ਚਾਹੋ ਉਵੇਂ ਆਪਣਾ ਕਰਵਾ ਸਕਦੇ ਹੋਗੇ। ਇਹਦੇ ਨਾਲ ਦੇਖੋ ਜਿਹੜੀ ਬੋਟ ਆਪਾਂ ਆਲ ਓਵਰ ਹੀ ਸੂਟ ਲੈਤਾ, ਤੁਸੀਂ ਚਾਹੋ ਤਾਂ ਆਪਣੇ ਨਾਲ ਕਰੇਪ ਦੀ ਬਾਟਮ ਇਹਦੀ ਪਲੇਨ ਵੀ ਲਗਵਾ ਸਕਦੇ ਹੋਗੇ, ਬਟ ਇਹ ਕਸਟਮਰ ਨੇ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਜਿਹੜਾ ਨਾਲ ਸਾਰਾ ਆਲ ਓਵਰ ਸੂਟ ਰੱਖਿਆ ਗਿਆ। ਇਹ ਵਾਲਾ ਆਪਣਾ ਉਵੇਂ ਦੇਖੋ ਸੇਮ ਵਰਕ ਬਾਟਮ ਦੇ ਉੱਪਰ ਹੋਇਆ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਬਣਿਆ ਹੈਗਾ। ਤੇ ਹੁਣ ਤੁਹਾਨੂੰ ਦੁਪੱਟੇ ਦਾ ਵਰਕ ਦਿਖਾਉਣੇ। ਪਿਓਰ ਔਰਗੈਂਜ਼ਾ ਦਾ ਹੀ ਆਪਣਾ ਦੁਪੱਟਾ ਤਿਆਰ ਹੋਇਆ ਹੈਗਾ। ਫੋਰ ਸਾਈਡ ਇਹਦੇ ਇਦਾਂ ਸ਼ੀਸ਼ੇ ਵਾਲੀ ਵੇਲ ਆਊਗੀ ਆਹ ਵਾਲੀ। ਇਹ ਵਾਲਾ ਆਪਣਾ ਦੁਪੱਟੇ ਦਾ ਵਰਕ ਹੈਗਾ। ਸਾਰੇ ਫੋਰ ਸਾਈਡ ਆਪਣੇ ਇਦਾਂ ਵੇਲ ਆਊਗੀ ਸਾਰੇ ਸ਼ੀਸ਼ੇ ਦੀ ਤੇ ਆਊਟ ਲਾਈਨਿੰਗ ਆਊਗੀ। ਕੱਟ ਵਰਕ ਜਿਹਾ ਹੋਇਆ ਹੈ, ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਆਂਗੇ। ਸਾਰਾ ਦੇਖੋ ਇਦਾਂ ਕੱਟ ਵਰਕ ਜਿਹਾ ਸਾਰਾ ਫੋਰ ਸਾਈਡ ਦੁਪੱਟੇ ਤੇ ਆਊਗਾ। ਸਾਰੇ ਦੁਪੱਟੇ ਦੇ ਵਿੱਚ ਆਪਾਂ ਨੂੰ ਆਹ ਵਾਲੇ ਫੁੱਲ ਮਿਲਣਗੇ, ਆਹ ਵਾਲੇ ਸਾਰੇ ਦੁਪੱਟੇ ਦੇ ਵਿੱਚ ਮਿਲਣਗੇ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਹੈ ਇਹ ਬਣ ਕੇ ਤਿਆਰ ਹੋਇਆ। ਦੇਖੋ ਬਾਂਧਨੀ ਪ੍ਰਿੰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦੇ ਰਿਹਾ ਹੈਗਾ, ਵਧੀਆ ਪਾਰਟੀ ਵੇਅਰ ਸੂਟ ਬਣਿਆਗਾ। ਤੁਸੀਂ ਚਾਹੋ ਆਪਣਾ ਦੁਪੱਟੇ ਵਾਲਾ ਵਰਕ ਸਕਿਪ ਕਰਾ ਸਕਦੇ ਹੋ, ਜੇਕਰ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਬਜਟ ਦੇ ਵਿੱਚ, ਹਨਾ, ਵੀ ਕਿਉਂਕਿ ਦੁਪੱਟੇ ਦੇ ਵਰਕ ਦੇ ਨਾਲ ਆਪਣਾ ਸੂਟ ਜਿਹੜਾ ਜ਼ਿਆਦਾ ਮਹਿੰਗਾ ਚਲਾਇਆ ਜਾਂਦਾ ਹੈਗਾ, ਕਿਉਂਕਿ ਦੁਪੱਟੇ ਦਾ ਵਰਕ ਹੀ ਆਪਾਂ ਨੂੰ ਜ਼ਿਆਦਾ ਮਹਿੰਗਾ ਲੱਗਦਾ ਹੈਗਾ। ਤੇ ਬਾਕੀ ਤੁਸੀਂ ਹਨਾ ਆਪਣਾ ਵਿਦ ਫਿਨਿਸ਼ਿੰਗ ਲੈ ਸਕਦੇ ਹੋ ਦੁਪੱਟਾ, ਦੁਪੱਟੇ ਦਾ ਵਰਕ ਤੁਸੀਂ ਆਪਣਾ ਸਕਿਪ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਚਾਹੋ ਤਾਂ ਆਪਣਾ ਸੇਮ ਰੈਡੀ ਕਰਵਾਉਣਾ ਤਾਂ ਸੇਮ ਕਰਵਾ ਸਕਦੇ ਹੋ। ਔਰਗੈਂਜ਼ਾ ਦੇ ਵਿੱਚ ਕਾਫੀ ਕਲਰ ਤੁਹਾਨੂੰ ਮਿਲ ਜਾਣਗੇ, ਜਾਰਜੱਟ 'ਚ ਮਿਲ ਜਾਣਗੇ ਤੇ ਆਪਣਾ ਕਰੇਪ ਦੇ ਵਿੱਚ ਮਿਲ ਜਾਣਗੇ। ਹਾਂਜੀ, ਬਹੁਤ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ ਸੀ। ਨੈਕਸਟ ਸੂਟ ਦਿਖਾਉਣਾ ਹੁਣ। ਹਾਂਜੀ, ਇਹ ਵਾਲਾ ਵੀ, ਇਹ ਵਾਲਾ ਜਿਹੜਾ ਫੈਬਰਿਕ ਆਪਣਾ ਹਾਂਜੀ, ਜਿਹੜਾ ਆਪਣਾ ਇਹ ਫੈਬਰਿਕ ਆ ਦੇਖੋ, ਇਹ ਆਪਣਾ ਜਿਹੜਾ ਟਿਸ਼ੂ ਦਾ ਫੈਬਰਿਕ ਆ, ਸਿਮਰ ਟਿਸ਼ੂ ਦਾ। ਸਿਮਰ ਟਿਸ਼ੂ ਦੇ ਫੈਬਰਿਕ 'ਚ ਵੀ ਆਪਾਂ ਨੂੰ ਬਾਂਧਨੀ ਵਾਲੇ ਆਉਂਦੇ ਨੇਗੇ ਕਾਫੀ। ਐਦਾਂ ਦੇ ਸੂਟ ਵੀ ਅਸੀਂ ਕਾਫੀ ਜ਼ਿਆਦਾ ਸੇਲ ਕੀਤੇ ਨੇਗੇ ਬਾਂਧਨੀ ਪ੍ਰਿੰਟ ਦੇ ਵਿੱਚ। ਇਹ ਆਪਾਂ ਨੂੰ ਜਿਹੜਾ ਟਿਸ਼ੂ ਦੇ ਫੈਬਰਿਕ ਵਿੱਚ ਆਉਂਦਾ ਆਪਾਂ ਨੂੰ ਟਿਸ਼ੂ ਫੈਬਰਿਕ 'ਚ। ਇੱਕ ਮੈਂ ਤੁਹਾਨੂੰ ਪਹਿਲਾਂ ਵਾਲਾ ਸੂਟ ਦਿਖਾਇਆ ਕਰੇਪ 'ਚ, ਦੂਸਰਾ ਦਿਖਾਇਆ ਔਰਗੈਂਜ਼ਾ 'ਚ, ਹੁਣ ਇਹ ਤੀਸਰਾ ਆਪਣਾ ਬਾਂਧਨੀ ਵਾਲਾ ਪ੍ਰਿੰਟ ਆ ਜਿਹੜਾ ਇਹ ਟਿਸ਼ੂ ਦੇ ਵਿੱਚ, ਸਿਮਰ ਟਿਸ਼ੂ 'ਚ। ਹਾਂਜੀ ਹਾਂਜੀ ਦੇਖੋ ਘੇਰ ਘੇਰੇ ਦੇ ਉੱਪਰ ਆਪਣੇ ਐਦਾਂ ਇਹ ਜਿਹੜਾ ਆਪਣਾ ਕੱਟ ਵਰਕ ਜਿਹਾ ਹੋਇਆ ਹੋਇਆ ਹੈਗਾ, ਇਦਾਂ ਸਾਰਾ ਟੋਟਲ ਹੈਂਡ ਦੇ ਵਿੱਚ ਆਪਣਾ ਸੂਟ ਬਣਿਆ ਹੋਇਆ। ਬਹੁਤ ਸੋਹਣੀ ਆਪਣੀ ਦੇਖੋ ਇਦਾਂ ਕੱਟ ਵਰਕਿੰਗ ਜੀ ਹੋਈ ਹੋਈ ਹੈਗੀ, ਸਾਰੇ ਆਪਣੇ ਮੋਤੀ ਸਿਤਾਰੇ ਨਾਲ ਹਨਾ ਕੱਟ ਵਰਕਿੰਗ ਜੀ ਹੋਈ ਹੋਈ ਹੈ। ਹਾਂਜੀ, ਦੇਖੋ ਬਹੁਤ ਸੋਹਣਾ ਵਰਕ ਦੇਖੋ ਇਹਦੇ ਗਲੇ ਦੇ ਉੱਪਰ ਹੋਇਆ ਹੈਗਾ, ਕਿੰਨਾ ਸੋਹਣਾ ਵਰਕ ਦੇਖੋ। ਸਾਰਾ ਟੋਟਲ ਹੈਂਡ ਦੇ ਵਿੱਚ ਹੀ ਆਪਣਾ ਸੂਟ ਤਿਆਰ ਆ। ਵਿੱਚ ਆਪਾਂ ਲਾਈਟ ਜਿਹਾ ਜਿਹੜਾ ਕਲਰ ਹੈ ਇਹਦੇ, ਲਾਈਟ ਜਿਹੜਾ ਉਹ ਸੌਰੀ ਆਪਣਾ ਪੀਚ ਜਿਹਾ ਕਲਰ ਹੁੰਦਾ, ਮਜੈਂਟਾ ਜਿਹਾ, ਆਪਾਂ ਉਹ ਯੂਜ਼ ਕੀਤਾ ਬਸ ਇੱਕ ਥ੍ਰੈਡ। ਸਾਰਾ ਦੇਖੋ ਇਹ ਆਪਣਾ ਟੋਟਲ ਹੈਂਡ ਦੇ ਵਿੱਚ ਸੂਟ ਬਣਿਆ ਹੋਇਆ, ਸਿੱਪੀ ਸਿਤਾਰਾ ਮੋਤੀ ਕੱਟ ਦਾਣਾ ਸਾਰਾ ਆਪਣਾ ਯੂਜ਼ ਹੋਇਆ ਹੈ। ਇਹ ਵਾਲਾ ਦੇਖੋ ਇਹ ਪੂਰਾ ਹੈਵੀ ਵਰਕ ਹੈ ਜਿਹੜਾ ਆਪਣਾ ਬਾਂਹ ਦੇ ਉੱਪਰ ਹੈਗਾ, ਕਾਫੀ ਸੋਹਣਾ ਵਰਕ ਆਪਣਾ ਬਾਂਹ ਦੇ ਆ। ਤੇ ਬਾਂਹ ਦੇ ਮੂਹਰੇ ਤੇ ਦੇਖੋ ਉਵੇਂ ਕੱਟ ਵਰਕਿੰਗ ਜੀ ਆਊਗੀ। ਇਹ ਸਾਰੀ ਜਿਹੜੀ ਕੱਟ ਵਰਕਿੰਗ ਜੀ ਆ ਸਾਰੀ ਇਹ ਦੇਖੋ ਇਦਾਂ ਕਾਫੀ ਚੌੜੀ ਹੈਗੀ ਇਦਾਂ। ਇਹੀ ਆਪਾਂ ਸਾਰੇ ਦੁਪੱਟੇ ਤੇ ਕਰਾਈ ਆ, ਘੇਰੇ ਤੇ ਕਰਵਾਈ ਆ, ਬਾਹਾਂ ਤੇ ਕਰਵਾਈ ਆ ਹਨਾ, ਬਾਟਮ ਤੇ ਸਾਰੇ ਆਪਣੇ ਇਦਾਂ ਹੀ ਬਣੀ ਹੋਈ ਆ। ਕਾਫੀ ਸੋਹਣਾ ਗ੍ਰੇਸ ਬਣ ਰਹੀ ਹੈ ਇਹਦੇ ਨਾਲ, ਐਡੀ ਚੌੜੀ ਆਪਣੀ ਪੱਟੀ ਜੀ ਬਣਦੀ ਹੈ ਕੱਟ ਵਰਕ ਦੀ। ਕਾਫੀ ਸੋਹਣਾ ਦੇਖੋ ਸੂਟ ਆਪਣਾ ਤਿਆਰ ਹੋਇਆ ਹੈਗਾ। ਇੱਧਰ ਆਪਣੀ ਇੱਧਰ ਮੈਚਿੰਗ ਸਲਵਾਰ ਹੈ ਇਹਦੇ ਨਾਲ, ਐਦਾਂ ਦੇਖੋ ਡੋਟਸ ਜੀ ਵਾਲੀ ਮੈਚਿੰਗ ਸਲਵਾਰ ਆ। ਇਹਦਾ ਪ੍ਰਿੰਟ ਦੇਖੋ ਹੋਰ ਆ, ਬਾਟਮ ਦਾ ਹੋਰ ਹੈਗਾ। ਇਹਦੇ ਉੱਪਰ ਦੇਖੋ ਸਾਰਾ ਹੈਂਡ ਵਰਕ ਦੇ ਨਾਲ ਆਪਣਾ ਮੂਰੀਆਂ ਤੇ ਵਰਕ ਕਾਫੀ ਸੋਹਣਾ ਹੋਇਆ ਹੋਇਆ ਮੂਰੀਆਂ ਤੇ ਵਰਕ। ਦੇਖੋ ਇਹਦਾ ਬਾਕਸ ਜੇ ਬਣੇ ਹੋਏ ਨੇ, ਵਿੱਚ ਥ੍ਰੈਡ ਯੂਜ਼ ਕੀਤਾ ਹੈਗਾ। ਦੇਖੋ ਇਹ ਵਾਲੀ ਉਵੇਂ ਕੱਟ ਵਰਕ ਜੀ ਸਾਰੀ ਇਹਦੇ ਮੂਰੀਆਂ ਦੇ ਉੱਪਰ, ਕਾਫੀ ਸੋਹਣਾ ਵਰਕ ਆਪਣੇ ਮੂਰੀਆਂ ਤੇ ਹੈ। ਨਾਲ ਦੇਖੋ ਕਮਲ ਚਨੂਨ ਦਾ ਦੁਪੱਟਾ, ਇਹਦੇ ਕਮਲ ਚਨੂਨ ਦਾ ਦੁਪੱਟਾ ਹੈਗਾ ਆਪਣਾ। ਐਦਾਂ ਸਾਰੇ ਫੋਰ ਸਾਈਡ ਦੁਪੱਟੇ ਦੇ ਉੱਪਰ ਇਹ ਵਾਲਾ ਆਪਣਾ ਕੱਟ ਵਰਕ ਜਿਹਾ ਹੋਇਆ ਹੋਇਆ ਸਾਰਾ ਫੋਰ ਸਾਈਡ ਦੁਪੱਟੇ ਤੇ ਆਪਾਂ ਨੂੰ ਇਦਾਂ ਮਿਲੂ। ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਹੀ ਜ਼ਿਆਦਾ ਸੋਹਣਾ ਵਧੀਆ ਆਪਣਾ ਵਰਕ ਹੋਇਆ ਹੈ। ਦੇਖੋ ਸਾਰੀ ਕੱਟ ਵਰਕ ਜੀ ਇਦਾਂ ਆਪਾਂ ਨੂੰ ਦੁਪੱਟੇ ਦੇ ਉੱਪਰ ਮਿਲੂਗੀ, ਫੋਰ ਸਾਈਡ ਮਿਲੂ ਆਪਣੇ ਦੁਪੱਟੇ ਦੇ ਸਾਰੇ ਉੱਪਰ। ਬਹੁਤ ਜ਼ਿਆਦਾ ਸੋਹਣਾ ਗ੍ਰੇਸ ਵਾਲਾ ਆਪਣਾ ਜਿਹੜਾ ਸੂਟ ਹੈ ਇਹ ਤਿਆਰ ਹੋਇਆਗਾ। ਤੁਸੀਂ ਆਪਣਾ ਕਿਸੇ ਵੀ ਫੈਬਰਿਕ 'ਚ ਕਰਵਾ ਸਕਦੇ ਹੋ। ਤੁਹਾਨੂੰ ਕਰੇਪ ਵੀ ਦਿਖਾਤੀ, ਔਰਗੈਂਜ਼ਾ ਵੀ, ਤੇ ਆਪਣਾ ਜਾਰਜੱਟ ਵੀ ਮਿਲ ਜੂ ਇਹਦੇ ਵਿੱਚ ਫੈਬਰਿਕ ਦੇ ਵਿੱਚ, ਬਾਂਧਨੇ ਵਾਲੇ ਪ੍ਰਿੰਟ ਦੇ ਵਿੱਚ, ਤੇ ਸਿਮਰ ਟਿਸ਼ੂ ਵੀ ਮਿਲ ਜੂਗਾ। ਹਾਂਜੀ, ਤੁਸੀਂ ਆਪਣਾ ਕਿਸੇ ਵੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਕਿਸੇ 'ਚ ਵੀ ਆਪਣਾ ਤਿਆਰ ਕਰਵਾ ਸਕਦੇ ਹੋ। ਸੇਮ ਤੁਸੀਂ ਡਿਜ਼ਾਈਨ ਰੈਡੀ ਕਰਵਾਉਣਾ, ਦੇ ਵਿੱਚ ਕੋਈ ਸਕਿਪ ਕਰਵਾਉਣਾ, ਆਪਣੇ ਸਹੀ ਬਜਟ ਦੇ ਵਿੱਚ ਤੁਸੀਂ ਰੈਡੀ ਕਰਵਾਉਣਾ ਤਾਂ ਦੁਪੱਟੇ ਵਾਲਾ ਵਰਕ ਤੁਸੀਂ ਆਪਣਾ ਸਕਿਪ ਕਰਵਾ ਸਕਦੇ ਹੋ। ਬਟ ਐਦਾਂ ਵੀ ਐਦਾਂ ਹੀ ਇਹਦੀ ਗ੍ਰੇਸ ਕਾਫੀ ਸੋਹਣੀ ਲੱਗ ਰਹੀ ਹੈ, ਕਿਉਂਕਿ ਦੁਪੱਟੇ ਵਾਲਾ ਵਰਕ ਦਾ ਤੁਸੀਂ ਹੈ ਨਾ ਦੇਖ ਕੇ ਇਹ ਨਹੀਂ ਹੈਗਾ ਵੀ ਤੁਸੀਂ ਇਕੱਲੇ ਇਸੇ ਸੂਟ ਨਾਲ ਹੀ ਤਿਆਰ ਕਰਵਾ ਸਕਦੇ ਹੋ ਦੁਪੱਟੇ ਵਾਲਾ ਵਰਕ। ਇਹ ਇੰਨਾ ਯੂਨੀਕ ਜਿਹਾ ਵਰਕ ਹੈਗਾ ਦੁਪੱਟੇ ਵਾਲਾ ਵੀ ਤੁਸੀਂ ਇਹਨੂੰ ਦੇਖ ਕੇ ਨਾ ਆਪਣਾ ਕਿਸੇ ਵੀ ਸੂਟ ਨਾਲ ਇਦਾਂ ਦਾ ਦੁਪੱਟਾ ਤਿਆਰ ਕਰਵਾ ਸਕਦੇ ਹੋ। ਦੇਖੋ ਬਹੁਤ ਜ਼ਿਆਦਾ ਸੋਹਣਾ, ਕਿਉਂਕਿ ਇਹਦਾ ਇਹਦਾ ਹੈਂਡ ਵਰਕ ਵਾਲੇ ਕਿਸੇ ਵੀ ਸੂਟ ਨਾਲ ਚੱਲ ਸਕਦਾ ਹੈਗਾ। ਤੁਸੀਂ ਇਹ ਦੁਪੱਟੇ ਦਾ ਡਿਜ਼ਾਈਨ ਦੇਖ ਕੇ ਤੁਸੀਂ ਆਪਣਾ ਕਿਸੇ ਵੀ ਹੋਰ ਹੈਂਡ ਵਰਕ ਦਾ ਕੋਈ ਹੋਰ ਡਿਜ਼ਾਈਨ ਆਪਣਾ ਸੂਟ ਦਾ ਕਰਵਾਉਣਾ ਹੋਊਗਾ, ਉਹ ਕਰਵਾ ਕੇ ਦੁਪੱਟਾ ਤੁਸੀਂ ਇਦਾਂ ਦਾ ਸੇਮ ਕਰਵਾ ਸਕਦੇ ਹੋ। ਕਾਫੀ ਸੋਹਣੀ ਲੁੱਕ ਵਾਲਾ ਆਪਣਾ ਸੂਟ ਦੇਖੋ ਬਣ ਕੇ ਤਿਆਰ ਹੋਇਆ ਹੈਗਾ।
ਟੋਟਲ ਹੈਂਡ ਦੇ ਵਿੱਚ ਆਪਣਾ ਸੂਟ ਬਣਿਆਗਾ। ਬਾਕੀ ਤੁਸੀਂ ਇਹਦੇ ਵਿੱਚ ਕੁਝ ਐਡ ਕਰਵਾਉਣਾ, ਸਕਿਪ ਕਰਵਾਉਣਾ ਹਨਾ, ਉਹ ਆਪਣੀ ਚੁਆਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਕੋਈ ਹੋਰ ਫੈਬਰਿਕ ਤੇ ਕਰਾਉਣਾ, ਪਲੇਨ ਤੇ ਕਰਵਾਉਣਾ, ਜ਼ਰੂਰੀ ਨਹੀਂ ਵੀ ਤੁਸੀਂ ਬਾਂਧਨੀ ਵਾਲੇ ਪ੍ਰਿੰਟਾਂ ਤੇ ਇਹ ਵਾਲੇ ਡਿਜ਼ਾਈਨ ਰੈਡੀ ਕਰਵਾਉਣਾਗਾ। ਤੁਸੀਂ ਆਪਣਾ ਇਹ ਕਿਸੇ ਵੀ ਪਲੇਨ ਫੈਬਰਿਕ ਤੇ ਕਰਵਾ ਸਕਦੇ ਹੋ। ਤੁਹਾਨੂੰ ਪਿਓਰ ਕਰੇਪ ਪਸੰਦ ਆ, ਪਿਓਰ ਸਿਲਕ ਪਸੰਦ ਆ ਹਨਾ, ਕਿਸੇ ਵੀ ਆਪਣਾ ਕਰਵਾ ਕੇ ਲੈ ਸਕਦੇ ਹੋ ਤੁਸੀਂ ਆਪਣਾ। ਹਾਂਜੀ, ਇਹ ਆਪਾਂ ਤੁਹਾਨੂੰ ਬਾਂਧਨੀ ਪ੍ਰਿੰਟ ਵਾਲੇ ਆਪਣੇ ਸੂਟ ਦਿਖਾਏ ਸੀ ਅੱਜ ਵਾਲੇ, ਕਾਫੀ ਸੋਹਣੇ ਖੂਬਸੂਰਤ ਆਪਣੇ ਹੈਂਡ ਵਰਕ ਦੇ ਵਿੱਚ ਅਲੱਗ-ਅਲੱਗ ਫੈਬਰਿਕ 'ਚ ਆਪਾਂ ਨੇ ਤਿਆਰ ਕਰਵਾਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਏ ਹੋਣਗੇ। ਜਿਨ੍ਹਾਂ ਨੇ ਵੀ ਆਪਣਾ ਇਹ ਸੇਮ ਸੂਟ ਰੈਡੀ ਕਰਵਾਉਣਾ, ਸੇਮ ਕਰਵਾ ਸਕਦੇ ਹੋ। ਬਾਕੀ ਤੁਹਾਨੂੰ ਕਲਰ ਵਗੈਰਾ ਹੋਰ ਵੀ ਇਹਨਾਂ ਵਿੱਚ ਕਾਫੀ ਮਿਲਣਗੇ। ਜਾਰਜੱਟ 'ਚ ਵੀ ਕਾਫੀ ਕਲਰ ਮਿਲ ਜਾਣਗੇ, ਬਾਂਧਨੀ ਵਿੱਚ ਤੇ ਔਰਗੈਂਜ਼ਾ 'ਚ ਵੀ, ਸਿਮਰ ਟਿਸ਼ੂ 'ਚ ਵੀ ਹਨਾ, ਤੇ ਕਰੇਪ ਦੇ ਵਿੱਚ ਵੀ। ਜਿਵੇਂ ਤੁਸੀਂ ਚਾਹੋ ਆਪਣਾ ਕਿਸੇ ਵੀ ਫੈਬਰਿਕ ਦੇ ਵਿੱਚ ਆਪਣਾ ਇਹ ਬਾਂਧਨੀ ਵਾਲਾ ਸੂਟ ਲੈ ਕੇ ਆਪਣਾ ਇਦਾਂ ਆਰੀ ਨਾਲ ਵੀ ਡਿਜ਼ਾਈਨ ਕਰਵਾ ਸਕਦੇ ਹੋ, aariwork ਦੇ ਨਾਲ ਵੀ, ਮਸ਼ੀਨ ਵਰਕ ਦੇ ਨਾਲ ਵੀ ਤੇ ਹੈਂਡ ਵਰਕ ਦੇ ਨਾਲ ਵੀ। ਜਿਵੇਂ ਤੁਹਾਨੂੰ ਸਹੀ ਲੱਗਦਾ, ਜਿਹੜਾ ਵਰਕ ਤੁਹਾਨੂੰ ਪਸੰਦ ਆ, ਉਵੇਂ ਦਾ ਆਪਣਾ ਬੁਟੀਕ ਸੂਟ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਜੋ ਵੀ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।